ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਅੰਦੋਲਨ ਕਰ ਰਹੇ ਅਖੌਤੀ ਕਿਸਾਨ ਆਗੂਆਂ ਨੂੰ ਕਿਹਾ ਹੈ ਕਿ ਉਹ ਪੰਜਾਬ ਦੇ ਨੌਜਵਾਨਾਂ ਨੂੰ ਆਪਣੇ ਸਿਆਸੀ ਹਿੱਤਾਂ ਲਈ ਮੌਤ ਦੇ ਮੂੰਹ ਨਾ ਪਾਉਣ। ਚੰਡੀਗੜ੍ਹ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਪੰਜਾਬ ਵਿੱਚੋਂ ਪਹਿਲਾਂ ਹੀ ਕਣਕ ਅਤੇ ਝੋਨੇ ਦੀ ਸਾਰੀ ਫਸਲ ਭਾਰਤ ਸਰਕਾਰ ਵੱਲੋਂ ਘੱਟੋ-ਘੱਟ ਸਮਰਥਨ ਮੁੱਲ ਤੇ ਖਰੀਦੀ ਜਾ ਰਹੀ ਹੈ, ਫਿਰ ਲੜਾਈ ਕਿਸ ਗੱਲ ਦੀ ਲੜੀ ਜਾ ਰਹੀ ਹੈ? ਉਹਨਾਂ ਅੰਦੋਲਨ ਕਰ ਰਹੇ ਲੀਡਰਾਂ ਨੂੰ ਸਵਾਲ ਕੀਤਾ ਕਿ ਉਹ ਦੱਸਣ ਇਸ ਅੰਦੋਲਨ ਵਿੱਚ ਪੰਜਾਬ ਦੀ ਕੀ ਭਲਾਈ ਹੈ। ਉਹਨਾਂ ਕਿਸਾਨ ਆਗੂਆਂ ਨੂੰ ਪੁੱਛਿਆ ਕਿ ਕੀ ਉਹ ਕਣਕ ਝੋਨਾ ਛੱਡ ਕੇ ਕਿਹੜੀ ਫਸਲ ਲਗਾਉਣਾ ਚਾਹੁੰਦੇ ਨੇ, ਜਿਸ ਤੇ ਉਹਨਾਂ ਨੂੰ MSP ਚਾਹੀਦੀ ਹੈ ਤਾਂ ਉਹ ਖੁਦ ਉਹਨਾਂ ਨਾਲ ਜਾ ਕੇ ਇਹ MSP ਦਿਵਾਉਣ। ਸੁਨੀਲ ਜਾਖੜ ਨੇ ਅੰਕੜਿਆਂ ਦਾ ਹਵਾਲਾ ਦਿੰਦਿਆਂ ਦੱਸਿਆ ਕਿ ਸਾਲ 2014 ਵਿੱਚ ਪੰਜਾਬ ਤੋਂ 1.18 ਲੱਖ ਟਨ ਝੋਨੇ ਦੀ ਖਰੀਦ ਕੀਤੀ ਗਈ ਸੀ ਅਤੇ ਇਸ ਦੇ ਬਦਲੇ 16,000 ਕਰੋੜ ਰੁਪਏ ਦੀ ਅਦਾਇਗੀ ਕਿਸਾਨਾਂ ਨੂੰ ਹੋਈ ਸੀ। ਸਾਲ 2024 ਦੌਰਾਨ 1.82 ਲੱਖ ਟਨ ਝੋਨਾ ਖਰੀਦਿਆ ਗਿਆ ਅਤੇ ਕਿਸਾਨਾਂ ਦੇ ਖਾਤਿਆਂ ਵਿੱਚ 40,000 ਕਰੋੜ ਰੁਪਏ ਦੀ ਅਦਾਇਗੀ ਹੋਈ। ਸੁਨੀਲ ਜਾਖੜ ਨੇ ਕਿਹਾ ਕਿ ਪੰਜਾਬ ਦੀ ਧਰਤੀ ਹੇਠਲਾ ਪਾਣੀ ਲਗਾਤਾਰ ਘਟ ਰਿਹਾ ਹੈ, ਜਿਸ ਨੂੰ ਸੰਭਾਲਣ ਦੀ ਲੋੜ ਹੈ ਅਤੇ ਪਾਣੀ ਦਾ ਲੋੜ ਤੋਂ ਵੱਧ ਦੋਹਨ ਕਰਨ ਵਾਲੀਆਂ ਫਸਲਾਂ ਦਾ ਬਦਲ ਲੱਭਣ ਦੀ ਜ਼ਰੂਰਤ ਹੈ, ਜਿਹੜੀ ਆਮਦਨ ਪੱਖੋਂ ਵੀ ਝੋਨੇ ਅਤੇ ਕਣਕ ਦੇ ਫਸਲੀ ਚੱਕਰ ਦਾ ਬਦਲ ਹੋਵੇ।
ये जो लीडर आज कह रहे हैं भी हम 23 लेके उठेंगे, मैं तो उनसे कह रहा हूं भी आप बता दो भी आप 23 में से कौन सी बीजने को तैयार हो, बताओ, मैं भी वो लगा लेता हूं, मैं भी देख लेता हूं हिसाब किताब सब। आप ये नहीं हो सकता अभी आप गफ्फे खा रहे हो, बाकियों को कह रहे हो अभी मैं सारे हिंदुस्तान में 23 फसलों की MSP दिलाऊंगा, लेने दो, बाकी हिंदुस्तान ने चूड़ियां पहन रखी हैं, वो अपना संघर्ष करे, हम उनके साथ हैं, our sympathies are with them, हम किसान के साथ हैं साहब। किसान को आज सरकार से मदद चाहिए, पर क्या MSP की गारंटी ही वो मदद है साहब? ਲਾਲਾ ਲਾਲਾ ਕਰਕੇ ਜੇ MSP 23 ਦੀ ਲੈ ਦਿਓ, ਉਹਦਾ ਕਰੋਗੇ ਕੀ, ਮੈਨੂੰ ਆਹ ਦੱਸੋ। ਬਾਕੀ ਜਿਹੜੀ 21 ਫਸਲਾਂ ਕਹੋ ਤਾਂ ਮੈਂ ਪੜ੍ਹ ਕੇ ਸੁਣਾ ਦਿੰਦਾ ਸਾਹਿਬ ਆਪ ਨੂੰ। ਕਿਹੜੀ ਕਿਹੜੀ ਲਾਓਗੇ ਜੀ? ਪੈਡੀ, ਜਵਾਰ, ਬਾਜਰਾ। ਬਾਜਰੇ ਦਾ ਤਾਂ ਕਹਿ ਕੇ ਆਏ ਸੀਗੇ ਸਾਡੇ ਭਗਵੰਤ ਮਾਨ ਤੇ ਇਹਨਾਂ ਦੇ ਮਾਨ ਜੀ ਨਹੀਂ, ਉਹਨਾਂ ਦੇ AG ਸਾਹਿਬ ਵੀ ਅਸੀਂ ਬਾਜਰਾ ਲਵਾ ਦਿਆਂਗੇ। ਲਵਾਓ ਖਾਂ, ਸੰਗਰੂਰ 'ਚ ਚਾਲੂ ਕਰ ਲੈਣ। ਕਿਹੜਾ ਬੀਜੂਗਾ ਸਾਹਿਬ? ਕਿਹੜਾ ਬੰਦਾ ਆਪਣਾ ਝੋਨਾ ਛੱਡ ਕੇ ਬਾਜਰਾ ਲਾਊਗਾ? ਕਿਹੜਾ ਮੂੰਗ ਲਾਊਗਾ? ਕਿਹੜਾ ਰਾਗੀ ਲਾਊਗਾ? ਛੱਡੋ ਜੂਟ, ਛੱਡੋ ਬਾਕੀਆਂ ਦੀ। ਆਮ ਆਦਮੀ ਪਾਰਟੀ ਵਾਲੇ, ਚਾਹੇ ਕਾਂਗਰਸ ਵਾਲੇ, ਚਾਹੇ ਕੋਈ ਦੂਜਾ ਕੋਈ ਕਿਸਾਨ ਹੈ, ਉਹ ਜਿਹੜੇ ਅੱਜ ਲੋਕਾਂ ਨੂੰ, ਨੌਜਵਾਨਾਂ ਨੂੰ ਲਿਜਾ ਕੇ ਉੱਥੇ ਬਾਰਡਰ ਤੇ ਖੜੇ ਕਰ ਰੱਖੇ ਹੈ, ਉਹ ਮੈਨੂੰ ਦੱਸ ਦੇਣ ਵੀ ਅਸੀਂ ਵੀ ਸੁਨੀਲ, ਅਸੀਂ ਤਾਂ ਆਹ ਦੋ ਫਸਲਾਂ ਜਿਹੜੀਆਂ ਆਹ ਲਾਵਾਂਗੇ ਤੇ ਮੈਂ ਨਾਲ ਚੱਲਣ ਨੂੰ ਤਿਆਰ ਹਾਂ। ਆਓ ਨਾਲ ਚੱਲੀਏ, ਅਸੀਂ ਗਰੰਟੀ ਲੈ ਕੇ ਦਿੰਦੇ।